ਜੇ ਸਿੱਖਾਂ ਦੀ ਗਿਣਤੀ ਕਰਨੀ, ਪਹਿਲੀ ਸਿੱਖ ਬੇਬੇ ਨਾਨਕੀ, ਦੂਜਾ ਸਿੱਖ ਭਾਈ ਮਰਦਾਨਾ, ਉਹਦੇ ਨਾਲ ਦਾ ਤੁਹਾਨੂੰ ਕਿਤੇ ਸਿੱਖ ਨਹੀਂ ਇਤਿਹਾਸ ਵਿੱਚ ਮਿਲੇਗਾ। ਇੱਕੋ ਇੱਕ ਸਿੱਖ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਜਿਹਨੇ ਭੁੱਖਾਂ ਕੱਟੀਆਂ, ਪਿਆਸਾ ਰਿਹਾ, ਭੁੱਖਾਂ ਕੱਟੀਆਂ, ਅੱਕਾਂ ਦੀਆਂ ਕੱਕੜੀਆਂ ਖਾ ਕੇ ਗੁਜ਼ਾਰਾ ਕੀਤਾ, ਛੱਡ ਕੇ ਨਹੀਂ ਗਿਆ ਕਦੇ ਵੀ। ਭਾਈ ਨੂੰ ਐ ਰਬਾਬ ਲੈ ਕੇ ਦਿੱਤੀ ਮਹਾਰਾਜ ਨੇ, ਕਹਿੰਦੇ ਆ ਮਰਦਾਨਿਆਂ ਚੱਲੀਏ। ਮਹਾਰਾਜ ਜਾਣਾ ਕਿੱਥੇ? ਕਹਿੰਦੇ ਰਬਾਬ ਚੁੱਕ। ਸੁਣਿਓ, ਐਡਾ ਬਚਨ ਦਾ ਪੱਕਾ, ਰਬਾਬ ਚੁੱਕ ਲਈ। ਮਹਾਰਾਜ ਨਾ ਉਸ ਵੇਲੇ ਦਾ ਬਾਦਸ਼ਾਹ ਬਾਬਰ ਉਹਦੇ ਡਿਉਢੀ ਦੇ ਅੱਗੇ ਬਹਿ ਗਏ ਜਾ ਕੇ। ਭਾਈ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਇੱਥੇ ਰਬਾਬ ਵਜਾ। ਭਾਈ ਮਰਦਾਨਾ ਕਹਿੰਦਾ, ਕਹਿੰਦਾ ਮਹਾਰਾਜ ਚੰਗੇ ਭਲੇ ਤੁਰੇ ਫਿਰਦੇ ਆ, ਕਿਉਂ ਨਿਆਈ ਮੌਤੇ ਮਰਦੇ ਆ ਆਪਾਂ, ਇੱਥੇ ਰਬਾਬ ਵਜਾਉਣੀ ਬਾਬਰ ਦੀ ਡਿਉਢੀ ਅੱਗੇ? ਮਹਾਰਾਜ ਕਹਿੰਦੇ ਹਾਂ। ਮਹਾਰਾਜ ਮੈਨੂੰ ਤਾਂ ਡਰ ਲੱਗਦਾ ਹੈ। ਮਰਦਾਨਿਆ ਕਿਉਂ ਡਰ ਲੱਗਦਾ ਹੈ? ਕਹਿੰਦਾ ਮਹਾਰਾਜ ਤੁਹਾਨੂੰ ਨਹੀਂ ਪਤਾ, ਬਾਬਰ ਨੇ ਨਾਲੇ ਤਾਂ ਰਾਗ ਬੰਦ ਕੀਤੇ ਨੇ, ਨਾਦ ਬੰਦ ਕੀਤੇ ਨੇ, ਮੰਦਰਾਂ ਮਸੀਤਾਂ ਨੂੰ ਤਾਲੇ ਲਵਾਏ ਨੇ, ਇਹ ਕਿਸੇ ਜੋਗੀ ਦੀ ਰਬਾਬ ਨਹੀਂ ਵੱਜਣ ਦਿੰਦਾ। ਮਹਾਰਾਜ ਆਪਣੀ ਰਬਾਬ ਕਿਵੇਂ ਵੱਜਣ ਦਊ? ਮਹਾਰਾਜ ਬਾਬਰ ਨੇ ਰਬਾਬਾਂ ਵਜਾਉਣੀਆਂ ਬੰਦ ਕੀਤੀਆਂ, ਇਹ ਨਹੀਂ ਵੱਜਣੀ। ਸੁਣਿਓ, ਗੁਰੂ ਨਾਨਕ ਸਾਹਿਬ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਮਰਦਾਨਿਆ ਕੀਤੀਆਂ ਹੋਣਗੀਆਂ ਰਬਾਬਾਂ ਬੰਦ ਦੂਜੇ ਰਿਸ਼ੀਆਂ ਦੀਆਂ, ਤੇਰੀ ਰਬਾਬ ਨਹੀਂ ਕੋਈ ਬੰਦ ਕਰ ਸਕਦਾ। ਦੂਜੇ ਰਿਸ਼ੀਆਂ ਦੀਆਂ ਰਬਾਬਾਂ ਬੰਦ ਕਰਤੀਆਂ ਹੋਣੀਆਂ। ਮਹਾਰਾਜ ਕਹਿੰਦੇ ਤੂੰ ਰਬਾਬ ਵਜਾ। ਸੁਣਿਓ, ਤੂੰ ਤਾਰ ਛੇੜ। ਆਏ ਨਾ ਰਬਾਬ ਫੜੀ, ਭਾਈ ਮਰਦਾਨੇ ਨੇ ਤਾਰ ਛੇੜੀ। ਕਹਿੰਦੇ ਰਬਾਬ ਦੀ ਤਾਰ ਛੇੜਨ ਦੀ ਦੇਰ ਸੀ, ਉਸੇ ਵੇਲੇ ਬਾਬਰ ਦੇ ਸਿਪਾਹੀ ਭੱਜੇ ਆਏ। ਆ ਕੇ ਕਹਿੰਦੇ ਨੇ, ਕਹਿੰਦੇ ਗੱਲ ਸੁਣੋ ਫਕੀਰੋ ਜੋਗੀਓ, ਤੁਹਾਨੂੰ ਪਤਾ ਨਹੀਂ ਬਾਬਰ ਨੇ ਰਬਾਬਾਂ ਵਜਾਉਣੀਆਂ ਬੰਦ ਕੀਤੀਆਂ, ਤੁਸੀਂ ਫੇਰ ਰਬਾਬ ਵਜਾਈ ਜਾਂਦੇ ਹੋ, ਬੰਦ ਕਰੋ ਰਾਗਨਾਦ। ਗੁਰੂ ਨਾਨਕ ਸਾਹਿਬ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਕੀਤੀਆਂ ਹੋਣਗੀਆਂ ਰਬਾਬਾਂ ਬੰਦ ਦੂਜੇ ਰਿਸ਼ੀਆਂ ਦੀਆਂ, ਇਹ ਨਹੀਂ ਹੋਣੀ। ਕਹਿੰਦੇ ਬਾਬਰ ਦੇ ਭੇਜੇ ਹੋਏ ਆਏ ਆ, ਬਾਬਰ ਨੇ ਆਖਿਆ ਬੰਦ ਕਰੋ। ਮਹਾਰਾਜ ਕਹਿੰਦੇ ਜਾ ਕੇ ਕਹਿ ਦਿਓ ਬਾਬਰ ਨੂੰ ਇਹ ਨਹੀਂ ਬੰਦ ਹੋਣੀ। ਕਹਿੰਦੇ ਕਮਾਲ, ਬੜੇ ਜੋਗੀ ਫੜ ਕੇ ਅਸੀਂ ਤੁਹਾਡੇ ਵਰਗੇ ਅੰਦਰ ਕੀਤੇ ਨੇ। ਮਹਾਰਾਜ ਕਹਿੰਦੇ ਸਾਨੂੰ ਅੰਦਰ ਵੀ ਇਹੀ ਵੱਜੇਗੀ, ਇੱਥੇ ਬਾਹਰ ਵੀ ਇਹੀ ਤੇ ਅੰਦਰ ਵੀ ਇਹੀ। ਚਲੇ ਗਏ ਬਾਬਰ ਕੋਲ। ਭਾਈ ਮਰਦਾਨੇ ਨੂੰ ਮਹਾਰਾਜ ਫੇਰ ਕਹਿੰਦੇ ਨੇ, ਮਰਦਾਨਿਆ ਰਬਾਬ ਛੇੜ। ਕਹਿੰਦਾ ਮਹਾਰਾਜ ਮੈਂ ਤੁਹਾਨੂੰ ਕਿਹਾ ਤਾਂ ਸੀ ਵੀ ਆਪਾਂ ਰਬਾਬ ਕਿਉਂ ਵਜਾਉਣੀ ਇੱਥੇ, ਇੱਕ ਵਾਰੀ ਵਜਾਈ ਅਗਲੇ ਭੱਜੇ ਆਏ। ਮਹਾਰਾਜ ਰਹਿਣ ਦੀਏ, ਅੱਗੇ ਜਾ ਕੇ ਵਜਾ ਲਾਂਗੇ ਕਿਤੇ। ਨਾ ਬਈ ਇੱਥੇ ਹੀ ਵਜਾ। ਮੁਰੀਦ ਬਣਿਆ ਸੀ, ਬਚਨ ਮੰਨ ਕੇ ਫੇਰ ਵਜਾਉਂਦਾ। ਜਦੋਂ ਫੇਰ ਰਬਾਬ ਵਜਾਈ, ਫੇਰ ਦੌੜੇ ਆਏ।
ਉਹ ਕਹਿੰਦੇ ਜੋਗੀਆ ਤੈਨੂੰ ਸੁਣਦਾ ਨਹੀਂ ਬਈ, ਤੈਨੂੰ ਕਿਹਾ ਰਾਗਨਾਥ ਬਾਬਰ ਨੇ ਬੰਦ ਕੀਤਾ, ਬੰਦ ਕਰ ਦੇ, ਤੂੰ ਫੇਰ ਵਜਾਈ ਜਾਂਦਾ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਿਹਾ ਤਾਂ ਹੈ ਤੁਹਾਨੂੰ, ਦੂਜੇ ਰਿਸ਼ੀਆਂ ਦੀਆਂ ਰਬਾਬਾਂ ਬੰਦ ਹੋ ਗਈਆਂ ਹੋਣੀਆਂ, ਇਹ ਨਹੀਂ ਹੋਣੀ ਸਾਡੀ। ਕਹੋ ਜਾ ਕੇ ਬਾਬਰ ਨੂੰ। ਸੁਣਿਆ, ਰਬਾਬ ਬੰਦ ਨਹੀਂ ਕੀਤੀ। ਭਾਈ ਮਰਦਾਨਾ ਫੇਰ ਹੱਥ ਜੋੜਦਾ, ਕਹਿੰਦਾ ਮਹਾਰਾਜ ਅਗਲਾ ਬਾਦਸ਼ਾਹ ਬੰਦਾ ਹੈ, ਆਪਾਂ ਫਕੀਰ ਲੋਕ, ਰਬਾਬ ਹੀ ਵਜਾਉਣੀ ਕਿਤੇ ਅੱਗੇ ਜਾ ਕੇ ਵਜਾ ਲਾਂਗੇ, ਇੱਥੇ ਜ਼ਰੂਰ ਨਿਆਈ ਮੌਤੇ ਮਰਨਾ। ਮਹਾਰਾਜ ਕਹਿੰਦੇ ਨਾ, ਇੱਥੇ ਹੀ ਜਾ। ਸਾਧ ਸੰਗਤ ਜੀ, ਜਦੋਂ ਤੀਜੀ ਦਫਾ ਰਬਾਬ ਵਜਾਈ, ਬਾਬਰ ਦੇ ਅਹਿਲਕਾਰ ਬਾਬਰ ਬਾਬਰ ਕਹਿੰਦਾ ਤੁਸੀਂ ਬੰਦ ਨਹੀਂ ਕਰਾਉਂਦੇ? ਉਹ ਕਹਿੰਦੇ ਜੀ, ਉਹ ਕਹਿੰਦੇ ਇਹ ਬੰਦ ਨਹੀਂ ਹੋਣੀ, ਇਹ ਤਾਂ ਐਂ ਹੀ ਵੱਜੂ। ਬਾਬਰ ਕਹਿੰਦਾ ਚੁੱਕ ਕੇ ਜੇਲ੍ਹ 'ਚ ਕਰ ਦਿਓ, ਜੇ ਜ਼ਿਆਦਾ ਬੋਲਦੇ ਨੇ ਚੁੱਕ ਕੇ ਜੇਲ੍ਹ 'ਚ ਕਰ ਦਿਓ। ਉਹ ਚੇਲੇ ਪਤਾ ਕੀ ਕਹਿੰਦੇ ਹੁੰਦੇ ਅਹਿਲਕਾਰ ਸਿਪਾਹੀ, ਕਹਿੰਦੇ ਬਾਬਰ ਜੀ ਤੂੰ ਕਹਿੰਦਾ ਚੁੱਕ ਕੇ ਜੇਲ੍ਹ 'ਚ ਕਰ ਦਈਏ, ਜੋਗੀ ਪੀਰ ਫਕੀਰ ਬੜੇ ਫੜੇ ਨੇ, ਪਰ ਜਿਹੜੇ ਆ ਆਏ ਨੇ ਨਾ ਤਿੰਨ, ਇਹਨਾਂ ਦੇ ਤਾਂ ਸਾਹਮਣੇ ਨਹੀਂ ਖੜਿਆ ਜਾਂਦਾ, ਐਡਾ ਪ੍ਰਤਾਪ ਉਹਨਾਂ ਦਾ। ਤੁਸੀਂ ਕਹਿੰਦੇ ਹੋ ਚੁੱਕ ਕੇ ਅੰਦਰ ਕਰ ਦੋ। ਕਹਿੰਦਾ ਜਾਓ ਚਲੇ ਜਾਓ, ਹੁਕਮ ਕੀਤਾ ਜੇ ਨਹੀਂ ਵਜਾਉਣੋਂ ਹਟਦੇ ਅੰਦਰ ਚੁੱਕ ਕੇ ਅੰਦਰ ਕਰ ਦੋ। ਭੱਜੇ ਗਏ, ਬਾਬਰ ਹੁਕਮ ਲੈ ਕੇ ਆ ਗਏ, ਭਾਈ ਮਰਦਾਨਾ ਰਬਾਬ ਵਜਾਉਂਦਾ ਹੈ, ਆ ਕੇ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਚਲੋ ਵੀ ਅੰਦਰ ਜੇਲ੍ਹ 'ਚ ਲੈ ਕੇ ਜਾਵਾਂਗੇ, ਤੁਸੀਂ ਬੰਦ ਹੀ ਨਹੀਂ ਕਰਦੇ। ਫੜ ਲਿਆ ਮਹਾਰਾਜ। ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ, ਕਹਿੰਦਾ ਮਹਾਰਾਜ ਤੁਹਾਨੂੰ ਡੱਕਿਆ ਸੀ ਨਾ ਮੈਂ ਵੀ ਨਾ ਵਜਾਈਏ, ਵੇਖੋ ਅਗਲੇ ਫੜ ਕੇ ਲੈ ਕੇ ਚੱਲੇ ਨੇ, ਚੱਲ ਚੱਲੀਏ। ਕਹਿੰਦੇ ਜੇਲ੍ਹ ਵਿੱਚ ਇੱਕ ਚੱਕੀ ਐਂ ਬੰਦ ਕਰਤਾ ਮਹਾਰਾਜ ਨੇ, ਭਾਈ ਮਰਦਾਨੇ ਨੂੰ ਵੀ ਬੰਦ ਕਰਤਾ। ਭਾਈ ਮਰਦਾਨਾ ਬੈਠਾ, ਕਹਿੰਦਾ ਮਹਾਰਾਜ ਆ ਵੇਖੋ ਹੁਣ ਅੰਦਰ ਬਹਿ ਗਏ, ਜਿਵੇਂ ਬਾਕੀ ਫਕੀਰ ਫੜੇ ਨੇ ਸਾਨੂੰ ਵੀ ਫੜਿਆ ਉਹਨਾਂ ਨੇ। ਕੀ ਫਰਕ ਪੈ ਚੱਲਿਆ ਸੀ ਜੇ ਅੱਗੇ ਲੰਘ ਜਾਂਦੇ ਆਪਾਂ, ਇੱਥੇ ਨਾ ਵਜਾਉਂਦੇ। ਗੁਰੂ ਨਾਨਕ ਸਾਹਿਬ ਮਹਾਰਾਜ ਪਤਾ ਕੀ ਕਹਿੰਦੇ? ਕਹਿੰਦੇ ਮਰਦਾਨਿਆ ਇੱਥੇ ਅੰਦਰ ਵੀ ਤਾਰ ਛੇੜ, ਤੂੰ ਤੇਰਾ ਕੰਮ ਹੀ ਤਾਰ ਛੇੜਨਾ ਬਸ, ਤੂੰ ਰਬਾਬ ਵਜਾ, ਤੂੰ ਜੇਲ੍ਹ 'ਚ ਬੈਠਾ ਹੈ, ਅੰਦਰ ਚੱਕੀ 'ਚ ਬੰਦ ਹੈ, ਇਹ ਚਿੰਤਾ ਨਾ ਕਰ, ਤੂੰ ਰਬਾਬ ਵਜਾ। ਭਾਈ ਮਰਦਾਨਾ ਕਹਿੰਦਾ ਬਾਬਾ ਨਾਲ ਲਿਆ ਕੇ ਮਾੜੀ ਕਰਦਾ ਹੈ। ਕਹਿੰਦਾ ਕਿਉਂ ਨਿਆਈ ਮੋਤੇ ਮਾਰਦਾ? ਬਾਹਰ ਬੈਠੇ ਰਬਾਬ ਵਜਾਉਂਦੇ ਸੀ ਮਹਾਰਾਜ, ਅਗਲੇ ਅੰਦਰ ਚੁੱਕ ਲਿਆ, ਹੁਣ ਅਗਲਿਆਂ ਦੇ ਅੰਦਰ ਵਜਾਵਾਂਗੇ ਪਤਾ ਨਹੀਂ ਕੀ ਕਰਨਗੇ। ਉਹ ਮਹਾਰਾਜ ਰੱਬ ਦਾ ਵਾਸਤਾ ਨਾ ਵਜਾਈਏ। ਕਹਿੰਦੇ ਨਾ ਨਾ ਤੂੰ ਤਾਰ ਛੇੜ। ਭਾਈ ਮਰਦਾਨਾ ਕਹਿੰਦਾ ਡਰ ਲੱਗਦਾ। ਮਹਾਰਾਜ ਕਹਿੰਦੇ ਡਰ ਨਾ, ਤੇਰੀ ਚਿੰਤਾ ਕਰਤਾਰ ਕਰਦਾ ਹੈ, ਤੂੰ ਵਜਾ ਰਬਾਬ।
ਭਾਈ ਮਰਦਾਨਾ ਪਤਾ ਕੀ ਕਹਿੰਦਾ? ਇੱਥੇ ਤੁਹਾਡੀ ਰਬਾਬ ਨਹੀਂ ਵੱਜਣੀ। ਆ ਵੇਖੋ ਚੱਕੀਆਂ ਪਈਆਂ, ਇੱਥੇ ਚੱਕੀਆਂ ਪੀਹਣੀਆਂ ਪੈਣੀਆਂ ਨੇ, ਸਵਾ ਸਵਾ ਮਣ ਦੇ ਪੀਸਣ ਪੀਸਣੇ ਪੈਣੇ ਨੇ। ਇੱਥੇ ਕਿਸੇ ਨੇ ਆਪਾਂ ਨੂੰ ਜੋਗੀ ਫਕੀਰ ਨਹੀਂ ਮੰਨਣਾ, ਉਹ ਦੁਨੀਆ ਜਿਹੜੀ ਮੱਥੇ ਟੇਕਦੀ ਏ। ਮਹਾਰਾਜ ਕਹਿੰਦੇ ਤੂੰ ਛੇੜ ਤਾਂ ਸਹੀ ਤਾਰ, ਤੂੰ ਰਬਾਬ ਵਜਾ ਤਾਂ ਸਹੀ। ਮਹਾਰਾਜ ਕਹਿੰਦਾ ਡਰ ਲੱਗਦਾ। ਮਹਾਰਾਜ ਕਹਿੰਦੇ ਨਾ, ਤੂੰ ਵਜਾ ਰਬਾਬ। ਸੱਤ ਬਚਨ ਕਹਿਤਾ ਬਸ। ਮਹਾਰਾਜ ਆਪੇ ਸਾਂਭਿਓ ਹੁਣ ਜੇ ਅਗਲੇ ਆ ਗਏ। ਮਹਾਰਾਜ ਕਹਿੰਦੇ ਸਾਂਭ ਲਾਂਗੇ, ਤੂੰ ਰਬਾਬ ਵਜਾ। ਮਹਾਰਾਜ ਚੌਂਕੜਾ ਲਾ ਕੇ ਬਹਿ ਗਏ ਗੁਰੂ ਨਾਨਕ ਸਾਹਿਬ। ਸੁਣਿਓ, ਚੌਂਕੜਾ ਲਾ ਕੇ ਬੈਠੇ, ਭਾਈ ਮਰਦਾਨਾ ਤਾਰ ਛੇੜਦਾ ਹੈ। ਕਹਿੰਦੇ ਬਾਬਰ ਦੀ ਜੇਲ੍ਹ ਵਿੱਚ ਐਸਾ ਨਾਦ ਛੇੜਿਆ, ਐਸੀ ਤਾਰ ਛੇੜੀ, ਮੰਤਰ ਮੁਗਧ ਹੋ ਕੇ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰ ਕੇ ਭਾਈ ਮਰਦਾਨਾ ਰਬਾਬ ਵਜਾਉਂਦਾ ਹੈ। ਕਹਿੰਦੇ ਰਬਾਬ ਦੀ ਤਾਰ ਛੇੜਨ ਦੀ ਦੇਰ ਸੀ, ਉਹ ਕਹਿੰਦੇ ਸੀ ਚੱਕੀਆਂ ਪੀਹੋ। ਜਿੰਨੇ ਕੈਦੀ ਸੀ ਸਮਾਂ ਬੰਨਿਆ ਗਿਆ, ਇੱਕਦਮ ਖੜ ਗਏ ਸਾਰੇ ਜਿੰਨੇ ਕੈਦੀ ਸੀ। ਉਹ ਕਹਿੰਦੇ ਜੋਗੀ ਕਾਹਦਾ ਆਇਆ ਹੈ? ਕਿਸੇ ਨੇ ਹੱਥ ਨਹੀਂ ਲਾਇਆ, ਕੋਈ ਚੱਕੀ ਚਲਾਉਂਦਾ ਨਹੀਂ। ਕਹਿੰਦੇ ਰਬਾਬ ਵੱਜਣ ਦੀ ਦੇਰ ਸੀ, ਚੱਕੀਆਂ ਚੱਕੀਆਂ ਨਾ ਰਹਿ ਗਈਆਂ, ਮਸ਼ੀਨਾਂ ਬਣ ਗਈਆਂ। ਬੋਲੋ ਸ਼੍ਰੀ
ਵਾਹਿਗੁਰੂ।
ਆਪਣੇ ਆਪ ਚੱਲਣ ਲੱਗ ਗਈਆਂ। ਰਬਾਬ ਵੱਜਦੀ ਤੇ ਚੱਕੀਆਂ ਚੱਲਦੀਆਂ। ਅਹਿਲਕਾਰ ਹੈਰਾਨ, ਸਿਪਾਹੀ ਹੈਰਾਨ, ਕੈਦੀ ਹੈਰਾਨ, ਉਹ ਇਹ ਤਾਂ ਕੋਈ ਤਗੜਾ ਜ਼ਾਹਰ ਪੀਰ ਆ ਗਿਆ ਇੱਥੇ। ਉਹ ਭੱਜੇ ਗਏ ਬਾਬਰ ਕੋਲ। ਸੁਣਿਓ, ਬਾਬਰ ਕੋਲ ਦੌੜੇ ਗਏ, ਜਾ ਕੇ ਪਤਾ ਕੀ ਕਹਿੰਦੇ? ਕਹਿੰਦੇ ਬਾਬਰ ਜੀ ਉਹ ਛੇਤੀ ਆਓ ਦੌੜ ਕੇ। ਕਹਿੰਦਾ ਕੀ ਹੋਇਆ? ਵੇਖੋ ਤਾਂ ਸਹੀ ਆ ਕੇ, ਉਹ ਦੱਸੋ ਤਾਂ ਸਹੀ ਹੋਇਆ ਕੀ? ਉਹ ਕਹਿੰਦੇ ਪੀਰ ਫਕੀਰ ਬੜੇ ਪਹਿਲਾਂ ਵੀ ਫੜੇ ਆਪਾਂ, ਪਰ ਜਿਹੜੇ ਆ ਜੋਗੀ ਫੜ ਕੇ ਲਿਆਂਦੇ ਨੇ ਇਹਨਾਂ ਵਰਗਾ ਜੋਗੀ ਨਹੀਂ ਪਹਿਲਾਂ ਕੋਈ ਆਇਆ। ਕਿਉਂ ਬਾਬਰ ਜੀ? ਇੱਕ ਸਾਈਡ ਤੇ ਬੈਠਾ ਚੌਰ ਕਰਦਾ ਹੈ, ਅੱਛਾ, ਇੱਕ ਸਾਈਡ ਤੇ ਬੈਠਾ ਰਬਾਬ ਵਜਾਉਂਦਾ ਹੈ। ਕਹਿੰਦਾ ਅੱਛਾ, ਜਿਹੜਾ ਵਿਚਾਲੇ ਬੈਠਾ ਹੈ ਨਾ ਅੱਖਾਂ ਮੀਚ ਕੇ, ਉਹ ਤਾਂ ਇੰਨਾ ਸੋਹਣਾ ਲੱਗਦਾ, ਦਿਲ ਕਰਦਾ ਵੇਖੀ ਜਾਈਏ। ਕਹਿੰਦਾ ਕੀਤਾ ਕੀ ਉਹਨੇ ਇਹੋ ਜਿਹਾ? ਕਹਿੰਦਾ ਛੇਤੀ ਭੱਜ ਕੇ ਆ, ਵੇਖ ਤਾਂ ਸਹੀ ਕਰਿਆ ਕੀ। ਕਹਿੰਦੇ ਜਿਵੇਂ ਉਹ ਰਬਾਬ ਵਜਾਉਂਦੇ ਨੇ, ਕੋਈ ਚੱਕੀ ਨੂੰ ਹੱਥ ਨਹੀਂ ਲਾਉਂਦਾ, ਚੱਕੀਆਂ ਤਾਂ ਆਪਦੇ ਆਪ ਚੱਲਦੀਆਂ, ਆਪਣੇ ਆਪ ਪੀਸਣੇ ਪੀਸੇ ਜਾ ਰਹੇ ਨੇ। ਬਾਬਰ ਕਹਿੰਦਾ ਐ ਨਹੀਂ ਹੋ ਸਕਦਾ, ਚੱਕੀਆਂ ਥੋੜੀ ਆਪਦੇ ਆਪ ਚੱਲ ਜਾਣਗੀਆਂ। ਉਹ ਕਹਿੰਦੇ ਆ ਕੇ ਵੇਖ ਤਾਂ ਸਹੀ। ਭੱਜਿਆ ਆਉਂਦਾ ਬਾਬਰ, ਪਿੱਛੇ ਪਿੱਛੇ ਸਿਪਾਹੀ, ਕੈਦੀ ਸਭ ਹੈਰਾਨ। ਮਹਾਰਾਜ ਨੇਤਰ ਮੁੰਦ ਕੇ ਬੈਠੇ, ਰਬਾਬ ਵੱਜੀ ਜਾਂਦੀ, ਚੱਕੀਆਂ ਚੱਲੀ ਜਾਂਦੀਆਂ ਐ। ਕਹਿੰਦੇ ਜਦੋਂ ਬਾਬਰ ਆਇਆ ਤੇ ਆ ਕੇ ਕੀ ਵੇਖਦਾ ਹੈ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਕਹਿੰਦਾ ਐਡਾ ਕਰਾਮਾਤੀ ਫਕੀਰ, ਆਪਣੇ ਆਪ ਚੱਕੀਆਂ, ਇੱਕ ਰਬਾਬ ਵਜਾਉਂਦਾ, ਇੱਕ ਚੌਰ ਕਰਦਾ, ਮਹਾਰਾਜ ਨੇਤਰ ਮੁੰਦ ਕੇ ਬੈਠੇ। ਕੀ ਨਜ਼ਾਰਾ ਵੇਖਿਆ ਬਾਬਰ ਨੇ? ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ
ਇੱਕ ਮਸਤਾਨਾ ਜੋਗੀ।
ਵਾਹ ਵਾਹ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਬੋਲੋ ਸੰਗਤਾਂ। ਤੱਕਿਆ ਮੈਂ ਇੱਕ ਮਸ, ਗੱਜ ਕੇ ਬੋਲਿਆ ਕਰੋ ਸਾਰੇ। ਤੱਕਿਆ ਮੈਂ ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ।
ਬਾਬਰ ਦੇ ਜੇਲ ਖਾਨੇ ਪੀਸਣ ਨੂੰ ਮਿਲਦੇ ਦਾਣੇ।
ਬਾਬਰ ਦੇ ਜੇਲ
ਖਾਨੇ ਪੀਸਣ ਨੂੰ ਮਿਲਦੇ ਦਾਣੇ।
ਚੱਕੀ ਤਾਂ ਬੋਲੇ ਸਤ ਕਰਤਾਰ, ਚੱਕੀ ਤਾਂ ਬੋਲੇ ਸਤ ਕਰਤਾਰ, ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਉਹ ਤੱਕਿਆ ਮੈਂ ਬਾਬਰ ਦੇ ਦਰਬਾਰ
ਇੱਕ ਮਸਤਾਨਾ ਜੋਗੀ।
ਵਾਹ ਵਾਹ।
ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ।
ਪਾਂਡੇ ਕੋਲ ਪੜ੍ਹਨੇ ਪਾਇਆ, ਪਾਂਡੇ ਨੂੰ ਆਪ ਪੜਾਇਆ।
ਪਾਂਡੇ ਕੋਲ ਪੜ੍ਹਨੇ ਪਾਇਆ, ਪਾਂਡੇ ਨੂੰ ਆਪ ਪੜਾਇਆ।
ਫੱਟੀ ਤੇ ਲਿਖਦਾ ਸਤ ਕਰਤਾਰ। ਉਹ ਗੁਰੂ ਨਾਨਕ ਸਾਹਿਬ ਲਿਖ ਗਏ, ਪਾਂਡੇ ਕੋਲ ਪੜ੍ਹਨੇ ਪਾਇਆ, ਕੀ ਬਣਾਉਣਾ ਸੀ ਪਾਂਡੇ ਨੇ? ਬਾਬਾ ਕਲਿਆਣ ਚੰਦ ਕਹਿੰਦੇ ਮੇਰੇ ਪੁੱਤ ਨੂੰ ਵਧੀਆ ਪੜ੍ਹਾਈ। ਪਾਂਡਾ ਕਹਿੰਦਾ ਜਿਹੜਾ ਪਹਿਲਾਂ ਹੀ ਪੜ੍ਹ ਕੇ ਆਇਆ ਇਹਨੂੰ ਪੜ੍ਹੇ ਹੋਏ ਨੂੰ ਕੀ ਪੜ੍ਹਾਈਏ ਜੀ?
ਫੱਟੀ ਤੇ ਲਿਖਦਾ ਸਤ ਕਰਤਾਰ, ਇੱਕ ਮਸਤਾਨਾ ਜੋਗੀ ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ।
ਵਾਹ ਵਾਹ ਵਾਹ।
ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ।
ਤੱਕਿਆ ਮੈਂ ਬਾਬਰ ਦੇ ਦਰਬਾਰ,
ਇੱਕ ਮਸਤਾਨਾ ਜੋਗੀ।
ਵਾਹ ਵਾਹ।
ਤੱਕਿਆ ਮੈਂ ਬਾਬਰ ਦੇ ਦਰਬਾਰ, ਇੱਕ ਮਸਤਾਨਾ ਜੋਗੀ।
ਉਹ ਜੋਗੀ ਕਾਹਦਾ ਆਇਆ, ਫਕੀਰ ਉਤਰ ਆਏ ਨੇ, ਇਹਨਾਂ ਵਰਗਾ ਫਕੀਰ ਨਹੀਂ ਕੋਈ ਆਇਆ। ਬਾਬਰ ਦੇ ਹੱਥ ਜੁੜ ਗਏ ਉਸੇ ਵੇਲੇ, ਕਹਿੰਦਾ ਛੇਤੀ ਕਰੋ, ਚੱਕੀਆਂ ਖੋਲੋ, ਬਾਹਰ ਕੱਢੋ ਇਹਨਾਂ ਨੂੰ। ਬਾਬਰ ਕਹਿੰਦਾ ਇਹ ਅੰਦਰ ਰਹਿਣ ਵਾਲੇ ਫਕੀਰ ਥੋੜਾ ਨੇ, ਛੇਤੀ ਬਾਹਰ ਕੱਢੋ। ਬਸ ਫੇਰ ਕੀ ਸੀ, ਫੇਰ ਕੀ ਸੀ, ਹੱਥ ਜੁੜ ਗਏ। ਗੁਰੂ ਨਾਨਕ ਸਾਹਿਬ ਮਹਾਰਾਜ ਚੱਕੀ ਖੋਲੀ, ਚਰਨਾਂ ਤੇ ਢਹਿ ਪਿਆ। ਮਹਾਰਾਜ ਜੀ, ਉਹ ਮੇਰੇ ਤੋਂ ਭੁੱਲ ਹੋ ਗਈ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੇਰੀ ਭੁੱਲ ਹੋ ਗਈ, ਛੇਤੀ ਰਿਹਾ ਕਰੋ ਮਹਾਰਾਜ ਨੂੰ। ਮਹਾਰਾਜ ਤੁਸੀਂ ਜਿੰਨਾ ਮਰਜ਼ੀ ਰਾਗਨਾਦ ਵਜਾਓ, ਜਿੱਥੇ ਮਰਜ਼ੀ ਜਾਓ, ਸਾਰੀ ਧਰਤੀ ਤੁਹਾਡੀ। ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਬਾਬਰਾ, ਕਹਿੰਦੇ ਤੂੰ ਰਾਜਾ ਹੋ ਕੇ, ਤੂੰ ਬਾਦਸ਼ਾਹ ਹੋ ਕੇ, ਤੂੰ ਬਾਬਰ ਹੋ ਕੇ ਦੁਨੀਆ ਤੇ ਜ਼ੁਲਮ ਕਰਦਾ, ਪਰਜਾ ਤੇ ਜ਼ੁਲਮ ਕਰਦਾ, ਉਹ ਤੂੰ ਕਾਹਦਾ ਬਾਬਰ ਹੈ, ਤੂੰ ਤਾਂ ਜਾਬਰ ਹੈ, ਐਡਾ ਜ਼ੁਲਮ ਕਰਦਾ ਹੈ। ਜਦੋਂ ਮਹਾਰਾਜ ਨੇ ਐਡੇ ਕੈੜੇ ਬੋਲ ਬੋਲੇ, ਕੰਬਣ ਲੱਗ ਗਿਆ, ਹੱਥ ਜੁੜਦੇ ਨੇ, ਪੈਰ ਜੁੜਦੇ ਨੇ, ਮਹਾਰਾਜ ਭੁੱਲ ਹੋ ਗਈ, ਮਾਫ ਕਰ ਦਿਓ। ਕਹਿੰਦੇ ਅਸੀਂ ਇਕੱਲੇ ਨਹੀਂ ਜਾਵਾਂਗੇ। ਸੁਣਿਓ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅਸੀਂ ਇਕੱਲਿਆਂ ਨਹੀਂ ਜਾਣਾ, ਜੇਲ੍ਹ ਵਿੱਚੋਂ ਜੇ ਰਿਹਾ ਕਰਨਾ, ਜਿੰਨੇ ਫਕੀਰ ਬੰਦ ਕੀਤੇ ਨੇ ਸਾਰੇ ਕਰ ਰਿਹਾ, ਜਿੰਨਾ ਰਾਗਨਾਦ ਵੱਜਦਾ, ਜਿੰਨੇ ਮੰਦਰ ਮਸੀਤਾਂ ਤਾਲੇ ਖੁਲਾ ਇਹਨਾਂ ਦੇ। ਸਤ ਬਚਨ ਮਹਾਰਾਜ, ਭੁੱਲ ਹੋ ਗਈ। ਸਾਧ ਸੰਗਤ ਜੀ, ਜਿੰਨੇ ਫਕੀਰ ਬੰਦ ਕੀਤੇ ਸੀ, ਮੰਦਰਾਂ ਦੇ ਤਾਲੇ ਖੁੱਲ ਗਏ, ਆਜ਼ਾਦੀ ਨਾਲ ਜਿਉਣ ਲੱਗੇ ਤੇ ਦੁਨੀਆ ਤੇ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਹੋਣ ਲੱਗੀ। ਉਹ ਕਹਿੰਦੇ ਐਸਾ ਫਕੀਰ ਦੁਨੀਆ ਤੇ ਆਇਆ ਹੀ ਨਹੀਂ ਮੁੜ ਕੇ, ਆਏਗਾ ਵੀ ਕਿੱਥੋਂ? ਸਾਧ ਸੰਗਤ ਜੀ, ਐਸੀ ਬਖਸ਼ਿਸ਼, ਕੱਲੇ ਆਪ ਨਹੀਂ ਛੁੱਟੇ, ਕਈਆਂ ਨੂੰ ਛੁਡਾ ਕੇ ਲੈ ਗਏ। ਆ ਜਿੰਨੇ ਤੁਸੀਂ ਬੈਠੇ ਹੋ, ਭਾਈ ਮਰਦਾਨੇ ਵਾਲੀ ਜਿੱਦਣ ਸਾਡੇ 'ਚ ਭਾਵਨਾ ਬਣ ਗਈ ਨਾ, ਜਿੱਦਣ ਭਾਈ ਮਰਦਾਨੇ ਵਾਲੀ ਸਾਡੇ 'ਚ, ਅਸੀਂ ਉਹਦੇ ਵਾਂਗੂ ਸਿੱਖ ਬਣ ਗਏ, ਯਕੀਨ ਉਹਦੇ ਵਾਂਗੂ ਕਰ ਲਿਆ, ਬਚਨ ਮੰਨਣ ਲੱਗੇ, ਉਹ ਦਿਨ ਦੂਰ ਨਹੀਂ ਜਿੱਦਣ ਗੁਰੂ ਨਾਨਕ ਬਾਂਹ ਤੋਂ ਫੜ ਕੇ ਪੁੱਛਣਗੇ, ਦੱਸ ਪੁੱਤ ਤੈਨੂੰ ਕੀ ਚਾਹੀਦਾ।